ਬਾਈ, ਚੰਗੀ ਵੀਡੀਓ ਸੁਣਨੀ ਆ ਤਾਂ ਵੀਡੀਓ ਜਰੂਰ ਸੁਣ ਕੇ ਜਾਇਓ। ਆਜੋ, ਬਾਹਲੀ ਸੋਹਣੀ ਵੀਡੀਓ ਆ।
ਅੱਛਾ, ਮੈਨੂੰ ਐਂ ਦੱਸ, ਦੀਵਾਲੀ ਤੇ ਕਿੱਥੇ ਜਾਣਾ?
ਦੀਵਾਲੀ ਚੱਲਾਂਗੇ ਕਿਤੇ, ਘੁੰਮ ਘੁੰਮ ਕੇ ਆਉਂਦੇ ਆ, ਪਟਾਕੇ ਪਟੂਕੇ ਚਲਾਵਾਂਗੇ, ਸ਼ਿਮਲੇ ਵਾਲੀ ਸਾਈਡ ਚੱਲਦੇ ਆ।
ਦੀਵਾਲੀ ਨੂੰ ਬੰਦੀ ਛੋੜ ਦਿਵਸ ਵੀ ਹੁੰਦਾ ਆ।
ਉਹ ਤਾਂ ਹੁੰਦਾ ਹੀ ਹੈ ਜੀ।
ਤੂੰ ਕਿਤੇ ਗੁਰੂ ਹਰਗੋਬਿੰਦ ਸਾਹਿਬ ਦੇ 52 ਕਲੀਆਂ ਵਾਲੇ ਚੋਲੇ ਦਰਸ਼ਨ ਕੀਤੇ ਨੇ?
ਨਹੀਂ ਜੀ, ਗਿਆ ਤਾਂ ਹੈ ਨਹੀਂ ਜੀ, ਮੈਂ ਸੁਣਿਆ ਹੈਗਾ ਜੀ।
ਬਹੁਤ ਨੇੜੇ ਆ ਆਪਣੇ।
ਅੱਛਾ ਜੀ।
ਹੈਂ? ਜਦੋਂ ਆਪਾਂ ਰਾੜਾ ਸਾਹਿਬ ਜਾਂਦੇ ਆ, ਰਾੜਾ ਸਾਹਿਬ ਦੇ ਕੋਲ ਪਿੰਡ ਕਢਾਣੀ ਆ।
ਹਾਂਜੀ। ਹੈਗਾ ਜੀ।
ਉਹ ਕਢਾਣੀ ਪਿੰਡ ਵਿੱਚ ਗੁਰਦੁਆਰਾ ਚੋਲਾ ਸਾਹਿਬ ਆ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਉਹੀ ਚੋਲਾ, ਜਿਹੜੇ ਚੋਲੇ ਨਾਲ ਗੁਰੂ ਸਾਹਿਬ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ, ਉਹ ਵੀ ਉੱਥੇ ਆ।
ਅੱਛਾ ਜੀ।
ਗੁਰੂ ਸਾਹਿਬ ਦੇ ਮਤਲਬ ਖੜਾਮ ਉੱਥੇ ਆ।
ਜੀ।
ਗੁਰੂ ਸਾਹਿਬ ਦੀ ਇੱਕ ਪੋਥੀ ਸਾਹਿਬ ਜੀ ਤੋਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਸੀ ਗੁਰੂ ਹਰਗੋਬਿੰਦ ਸਾਹਿਬ, ਉਹ ਵੀ ਉੱਥੇ ਆ। ਮਤਲਬ ਆਪਾਂ ਐਤਕੀ ਉੱਥੇ ਹੀ ਜਾਣਾ ਆ ਬੰਦੀ ਛੋੜ ਦਿਵਸ ਵਾਲੇ ਦਿਨ। ਜਾ ਕੇ ਆਪਾਂ ਇਹ ਵੀ ਦੇਖਣਾ ਵੀ ਗੁਰੂ ਸਾਹਿਬ ਦਾ ਚੋਲਾ ਕਿੱਡਾ ਵੱਡਾ ਚੌੜਾ, ਕਿਉਂਕਿ ਗੁਰੂ ਸਾਹਿਬ ਦਾ ਕੱਦ ਜਿਹੜਾ ਉਹ 7 ਫੁੱਟ ਤੋਂ ਵੀ ਜ਼ਿਆਦਾ ਸੀਗਾ। ਠੀਕ ਆ, ਇਸ ਕਰਕੇ ਵੀ ਆਪਣੇ ਯਾਰਾਂ ਦੋਸਤਾਂ ਨੂੰ ਵੀ ਇਹੀ ਕਹਿਣਾ ਵੀ ਦੀਵਾਲੀ ਵਾਲੇ ਦਿਨ ਬੰਦੀ ਛੋੜ ਦਿਵਸ ਹੁੰਦਾ ਹੈ, ਉਦੋਂ ਆਪਾਂ ਸਾਰਿਆਂ ਨੇ ਕਿੱਥੇ ਜਾਣਾ? ਕਢਾਣੀ, ਚੋਲਾ ਸਾਹਿਬ, ਸ਼ਿਮਲੇ ਨਹੀਂ ਜਾਣਾ।
ਕਢਾਣੀ। ਠੀਕ।